ਹੈਲੋ ਜੀ, ਸਤਿ ਸ਼੍ਰੀ ਅਕਾਲ। Welcome ਹੈ ਤੁਹਾਡਾ ਮੀਤ ਐਂਡ ਪ੍ਰੀਤ ਵਲੌਗਸ ਤੇ। I hope ਸਾਰੇ ਠੀਕ ਠਾਕ ਹੋਵੋਗੇ। ਤੇ ਮੈਂ ਲੱਗੀ ਹਾਂ ਵਲੌਗ ਦੀ ਸਟਾਰਟਿੰਗ ਕਰਨ। Welcome ਹੈ ਤੁਹਾਡਾ ਸਾਡੇ ਵਲੌਗ ਵਿੱਚ। ਤੇ ਅੱਜ ਅਸੀਂ ਬਣਾਉਣ ਲੱਗੇ ਹਾਂ ਇੱਕ ਸਵੀਟ ਡਿਸ਼। ਬੜੇ ਦਿਨਾਂ ਬਾਅਦ ਕੁਛ ਮਿੱਠਾ ਖਾਣ ਨੂੰ ਦਿਲ ਕਰ ਰਿਹਾ ਸੀਗਾ। ਮੈਂ ਮੰਮੀ ਜੀ ਨੂੰ ਕਿਹਾ ਕੁਛ ਡਿਫਰੈਂਟ ਜਿਹਾ ਬਣਾਉਂਦੇ ਹਾਂ, ਤਾਂ ਫਿਰ ਅਸੀਂ ਸੋਚਿਆ, ਥੋੜ੍ਹਾ ਦਿਮਾਗ ਲੜਾਇਆ। ਲੜਾਉਣ ਤੋਂ ਬਾਅਦ ਫਿਰ ਅਸੀਂ ਸੋਚਿਆ ਕਿ ਅਸੀਂ ਕੀ ਬਣਾਈਏ। ਹੁਣ ਜੋ ਵੀ ਅਸੀਂ ਬਣਾਉਣ ਲੱਗੇ ਹਾਂ, ਤੁਹਾਡੇ ਨਾਲ ਸਾਰੀ ਰੈਸਪੀ ਅਸੀਂ ਕਰੂੰਗੇ ਸ਼ੇਅਰ। ਤੁਸੀਂ ਦੇਖਿਓ ਤੇ ਉੱਦਾਂ ਹੀ ਆਪਣੇ ਘਰੇ ਟਰਾਈ ਕਰਿਓ ਤੇ ਬਣਾ ਕੇ ਦੇਖਿਓ। ਫਿਰ ਸਾਨੂੰ ਕਮੈਂਟਾਂ ਵਿੱਚ ਦੱਸਿਓ ਸਾਡੀ ਰੈਸਪੀ ਤੁਹਾਨੂੰ ਕਿਵੇਂ ਦੀ ਲੱਗੀ ਹੋਊਗੀ। ਤੇ ਹੁਣ ਆਪਾਂ ਕਰਦੇ ਹਾਂ ਵਲੌਗ ਦੀ ਸਟਾਰਟਿੰਗ। ਤੇ ਆਓ ਚੱਲਦੇ ਹਾਂ ਆਪਾਂ ਕਿਚਨ ਦੇ ਵਿੱਚ। ਇਹ ਗਏ ਹੋਏ ਸੀਗੇ ਕਿਤੇ ਕੰਮ, ਇਸ ਕਰਕੇ ਵਲੌਗ ਮੈਂ ਸਟਾਰਟ ਕਰਨ ਲੱਗੀ ਹਾਂ ਇਕੱਲੀ। ਤੇ ਆਓ ਜੀ, ਮਿਲਦੇ ਹਾਂ ਤੁਹਾਨੂੰ ਅੱਗੇ ਜਾ ਕੇ ਕਿਚਨ 'ਚ। ਅਸੀਂ ਲਿਆ ਇੱਕ ਬਾਉਲ ਤੇ ਇੱਕ ਕੌਲੀ ਲਈ ਅਸੀਂ ਸੂਜੀ ਦੀ। ਇਹਨੂੰ ਪਾਉਂਗੇ ਅਸੀਂ ਇਹਦੇ ਵਿੱਚ, ਤੇ ਇਹਦੇ ਵਿੱਚ ਅਸੀਂ ਪਾਉਂਗੇ ਦੋ ਕੌਲੀਆਂ ਦੁੱਧ ਦੀਆਂ। ਹਲਵੇ ਤਾਂ ਤੁਸੀਂ ਬਹੁਤ ਖਾਏ ਹੋਣੇ, ਪਰ ਇਹ ਹਲਵਾ ਅਸੀਂ ਬਣਾਉਂਗੇ ਡਿਫਰੈਂਟ ਟਾਈਪ ਦਾ। ਇਹਨੂੰ ਹੁਣ ਅਸੀਂ ਦੋ ਕੌਲੀਆਂ ਦੁੱਧ ਪਾ ਕੇ ਹੁਣ ਇਹਨੂੰ ਅਸੀਂ ਰੱਖ ਦੂੰਗੇ। ਕਿੰਨੇ ਟਾਈਮ ਲਈ ਰੱਖਣਾ ਮੰਮੀ ਜੀ ਇਹਨੂੰ?
15 ਮਿੰਟ ਵਾਸਤੇ।
15 ਮਿੰਟ ਲਈ ਅਸੀਂ ਸੂਜੀ ਨੂੰ ਤੇ ਦੁੱਧ ਨੂੰ ਭਿਉਂ ਕੇ ਐਵੇਂ ਅਸੀਂ ਰੱਖ ਦੇਣਾ। ਉਸ ਤੋਂ ਬਾਅਦ ਤੁਹਾਨੂੰ ਅੱਗੇ ਅਸੀਂ ਕੀ ਕੀ ਕਰਾਂਗੇ, ਕਿਵੇਂ ਕਿਵੇਂ ਕਰਾਂਗੇ, ਤੁਹਾਨੂੰ ਅਸੀਂ ਸਾਰਾ ਕੁਝ ਦੱਸਾਂਗੇ। ਸਾਡੇ ਨਾਲ ਬਣੇ ਰਹੋ ਤੁਸੀਂ। ਆ ਲਓ ਜੀ, ਅਸੀਂ ਜਿਹੜਾ ਆਪਾਂ ਤਾਂ ਕਈ ਕਰਦੇ ਨੇ ਇਹਦੇ ਵਿੱਚ ਮਿੱਠਾ ਵਾਸਤੇ ਸ਼ੂਗਰ ਨੂੰ ਐਡ, ਅਸੀਂ ਕਰਨਾ ਗੁੜ। ਗੁੜ ਨੂੰ ਅਸੀਂ ਚਾਕੂ ਨਾਲ ਬਰੀਕ ਬਰੀਕ ਐਵੇਂ ਕਰ ਲੈਣਾ, ਜਿਵੇਂ ਇਹਨੂੰ ਆਪਾਂ ਕੱਦੂਕਸ ਵੀ ਕਰ ਸਕਦੇ ਹਾਂ, ਪਰ ਅਸੀਂ ਬਰੀਕ ਬਰੀਕ ਜਿਵੇਂ ਆਪਾਂ ਕੱਟ ਲੈਂਦੇ ਹਾਂ ਕਿਸੇ ਚੀਜ਼ ਨੂੰ, ਉਵੇਂ ਅਸੀਂ ਕੱਟਾਂਗੇ। ਤੇ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਐਡ ਕਰਾਂਗੇ, ਜਦੋਂ ਬਣਾਉਂਗੇ ਹਲਵਾ, ਇਹਨੂੰ ਅਸੀਂ ਮਿੱਠੇ ਦੇ ਤੌਰ 'ਤੇ ਅਸੀਂ ਗੁੜ ਨੂੰ ਯੂਜ਼ ਕਰਾਂਗੇ, ਜਿਹੜਾ ਕਿ ਗੁੜ ਆ ਉਹ ਮਤਲਬ ਚੀਨੀ ਨਾਲੋਂ ਜ਼ਿਆਦਾ ਬੈਟਰ ਆ ਸਾਡੀ ਬਾਡੀ ਲਈ, ਜਿਨ੍ਹਾਂ ਵਾਸਤੇ ਜਿਵੇਂ ਸ਼ੂਗਰ ਵਗੈਰਾ ਵੀ ਹੁੰਦੀ, ਜਿਵੇਂ ਸਾਡੇ ਡੈਡੀ ਜੀ ਨੇ, ਮਤਲਬ ਉਹ ਮਿੱਠਾ ਅਵੋਇਡ ਕਰਦੇ ਨੇ, ਤਾਂ ਅਸੀਂ ਉਹਨਾਂ ਵਾਸਤੇ ਸ਼ੱਕਰ ਜਾਂ ਗੁੜ ਮਤਲਬ ਐਡ ਕਰਕੇ ਮਿੱਠੇ ਵਾਲੀ ਚੀਜ਼ ਬਣਾ ਦਿੰਦੇ ਹਾਂ, ਜੋ ਕਿ ਸਾਡੀ ਸਿਹਤ ਲਈ ਮਤਲਬ ਬਹੁਤ ਵਧੀਆ। ਜਿਨ੍ਹਾਂ ਨੂੰ ਸ਼ੂਗਰ ਆ ਉਹਨਾਂ ਕਰਕੇ ਖਾਸ ਕਰਕੇ ਮਤਲਬ ਗੁੜ ਬਹੁਤ ਵਧੀਆ ਚੀਜ਼ ਆ, ਖਾ ਸਕਦੇ ਆ ਮਿੱਠਾ, ਮਤਲਬ ਇਹਦੇ ਨਾਲ ਕੋਈ ਵੀ ਆਪਾਂ ਨੂੰ ਪ੍ਰੋਬਲਮ ਨਹੀਂ ਆਉਂਦੀ ਹੈਗੀ। ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ, ਜਿਹੜੀਆਂ ਵੀ ਤੁਸੀਂ ਸਵੀਟ ਡਿਸ਼ ਬਣਾਉਂਦੇ ਹੋ, ਜ਼ਿਆਦਾਤਰ ਉਹ 'ਚ ਗੁੜ ਜਾਂ ਸ਼ੱਕਰ ਯੂਜ਼ ਕਰਿਆ ਕਰੋ ਚੀਨੀ ਤੋਂ ਇਲਾਵਾ। ਚੀਨੀ ਸਾਨੂੰ ਮਤਲਬ ਨੁਕਸਾਨ ਕਰਦੀ ਆ, ਆਪਾਂ ਸਵਾਦ ਸਵਾਦ 'ਚ ਖਾਂਦੇ ਤਾਂ ਹੈਗੇ ਆ। ਤੇ ਹੋ ਚੱਲਿਆ ਬਸ, ਥੋੜ੍ਹਾ ਜਿਹਾ ਹੋਰ ਅਸੀਂ ਕਰ ਲਈਏ। ਮੰਮੀ ਜੀ, ਆਪਾਂ ਤਾਂ ਲੱਗੇ ਸੀ ਹਲਵਾ ਬਣਾਉਣ, ਆਹ ਤੁਸੀਂ ਕੀ ਕਰ ਰਹੇ ਹੋ ਕੜਾਹੀ 'ਚ?
ਇਹ ਤਾਂ ਡੈਡੀ ਮਿੱਠਾ ਨਹੀਂ ਨਾ ਖਾਂਦੇ, ਮਿੱਠਾ ਘੱਟ ਖਾਂਦੇ ਨੇ।
ਅੱਛਾ ਜੀ।
ਤਾਂ ਡੈਡੀ ਵਾਸਤੇ ਫਿਰ ਮੈਂ ਨਮਕੀਨ ਉਪਮਾ ਬਣਾ ਰਹੀ ਹਾਂ ਸੂਜੀ ਦਾ।
ਅੱਛਾ ਜੀ।
ਦੁਪਹਿਰੇ ਹੁਣ ਰੋਟੀ ਨਹੀਂ ਨਾ ਬਣਾਉਣੀ, ਫਿਰ ਉਹਨਾਂ ਨੂੰ ਉਪਮਾ ਹੀ ਬਣਾ ਕੇ ਦੇ ਦਾਂਗੇ ਥੋੜ੍ਹਾ ਜਿਹਾ।
ਅੱਛਾ ਜੀ। ਮੈਂ ਕਿਹਾ ਵੀ ਹਲੇ ਤਾਂ ਸੂਜੀ, ਇੱਕ ਤਾਂ ਸੂਜੀ ਆਪਾਂ ਪਾਣੀ 'ਚ ਡਿੱਪ ਕਰਤੀ ਸ਼ਾਇਦ, ਮੈਂ ਕਿਹਾ ਇਹ ਵੀ ਕੜਾਹ 'ਚ ਹੀ ਆਪਾਂ ਯੂਜ਼ ਕਰਨੀ ਹੈ, ਪਤਾ ਨਹੀਂ ਤਾਂ ਕਰ ਰਹੇ ਹੋ ਸ਼ਾਇਦ ਕਿਤੇ।
ਨਹੀਂ, ਉਹ ਆਪਾਂ ਨੇ ਦੁੱਧ 'ਚ ਕਰਕੇ ਰੱਖੀ ਹੈ ਨਾ, ਦੁੱਧ 'ਚ ਕਰਕੇ ਰੱਖੀ ਆ।
ਹਾਂਜੀ ਹਾਂਜੀ, ਦੁੱਧ 'ਚ।
ਇਹ ਆਪਾਂ ਉਪਮਾ ਬਣਾ ਰਹੇ ਹਾਂ। ਥੋੜ੍ਹਾ ਜਿਹਾ ਘੀ ਪਾ ਕੇ ਮੈਂ ਤੇ ਪਹਿਲਾਂ ਸੂਜੀ ਨੂੰ ਭੁੰਨ ਲਿਆ ਚੰਗੀ ਤਰ੍ਹਾਂ।
ਅੱਛਾ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਜਦੋਂ ਸੂਜੀ ਥੋੜ੍ਹੀ ਜਿਹੀ ਮਤਲਬ ਕਲਰ ਚੇਂਜ ਹੋ ਗਿਆ ਸੂਜੀ ਦਾ, ਫਿਰ ਆਪਾਂ ਸੂਜੀ ਨੂੰ ਕੱਢ ਲਾਂਗੇ।
ਹਾਂਜੀ। ਹਾਂਜੀ। ਅੱਛਾ, ਇਹਨੂੰ ਇੱਕ ਕੌਲੀ 'ਚ ਕੱਢ ਲੂੰਗੀ ਜਦ ਕਲਰ ਚੇਂਜ ਹੋ ਗਿਆ ਜੀ।
ਹਾਂ, ਹੋ ਗਿਆ ਇਹਨੂੰ 10 ਮਿੰਟ ਹੋ ਗਏ।
ਹਾਂਜੀ।
ਆਪਾਂ ਕੜਾਹੀ 'ਚ ਘੀ ਪਾਤਾ, ਦੇਸੀ ਘੀ।
ਅੱਛਾ ਜੀ। ਹਾਂਜੀ।
ਦੇਸੀ ਘੀ ਪਾ ਕੇ
ਹਾਂਜੀ।
ਪਾ ਦਾਂਗੇ ਜੀਰਾ।
ਜੀਰਾ। ਓਕੇ।
ਜੀਰਾ ਜਦੋਂ ਆਪਣਾ ਭੁੰਨਿਆ ਗਿਆ, ਫਿਰ ਆਪਾਂ ਪਿਆਜ਼ ਪਾ ਦਾਂਗੇ।
ਹਾਂਜੀ ਹਾਂਜੀ। ਪਿਆਜ਼। ਇਹਦੇ ਵਿੱਚ ਅਸੀਂ ਥੋੜ੍ਹੀਆਂ ਜਿਹੀਆਂ ਐਡ ਕਰੂੰਗੇ
ਹਰੀ ਮਿਰਚ, ਅਦਰਕ ਤੇ ਲਸਣ ਦਾ
ਪੇਸਟ। ਓਕੇ ਜੀ। ਥੋੜ੍ਹਾ ਜਿਹਾ। ਜਿੰਨੀ ਦੇਰ ਹੁੰਦੀ ਹੈ ਸਾਡੀ ਇਹ 15 ਮਿੰਟ ਲਈ ਸੂਜੀ ਡਿਪ, ਓਨੀ ਦੇਰ ਸਾਡਾ ਬਣ ਰਿਹਾ ਉਪਮਾ। ਤੇ ਇੱਧਰ ਸਾਡਾ ਉਪਮਾ ਰੈਡੀ ਹੋ ਜਾਊਗਾ, ਫਿਰ ਅਸੀਂ ਤਿਆਰੀ ਕਰੂੰਗੇ ਇੱਧਰ ਆਪਣੀ ਸੂਜੀ ਦੇ ਹਲਵੇ ਦੀ, ਜਿਹੜਾ ਕਿ ਅਸੀਂ ਡਿਫਰੈਂਟ ਤਰੀਕੇ ਨਾਲ ਬਣਾ ਰਹੇ ਹਾਂ, ਜਿਹੜਾ ਕਿ ਤੁਹਾਨੂੰ ਬਹੁਤ ਵਧੀਆ ਲੱਗੂਗਾ। ਅੱਗੇ ਤੁਹਾਨੂੰ ਮਿਲਦੇ ਹਾਂ।
ਪਿਆਜ਼ ਆਪਣਾ ਹੋ ਗਿਆ ਇਹ ਬਰਾਊਨ, ਤੇ ਆਪਾਂ ਹੁਣ ਇਹਦੇ ਵਿੱਚ ਟਮਾਟਰ ਪਾ ਲਾਂਗੇ।
ਹਾਂਜੀ। ਠੀਕ ਹੈ ਜੀ।
ਨਾਲੇ ਪਿਆਜ਼ ਵੀ ਥੋੜ੍ਹਾ ਜਿਹਾ ਕਲਰ ਚੇਂਜ ਹੋ ਜਾਊਗਾ ਔਰ ਆਪਣੇ ਟਮਾਟਰ ਵੀ ਗਲ ਜਾਣਗੇ।
ਹਾਂਜੀ ਹਾਂਜੀ। ਠੀਕ ਹੈ ਜੀ।
ਇਸ ਕਰਕੇ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਪਾ ਦਾਂਗੇ ਤਾਂ ਕਿ ਸਾਡੇ ਟਮਾਟਰ ਗਲ ਜਾਣ ਔਰ ਪਿਆਜ਼ ਵੀ ਗਲ
ਥੋੜ੍ਹਾ ਜਿਹਾ ਚੰਗੀ ਤਰੀਕੇ ਨਾਲ ਗਲ ਜਾਣ। ਹਾਂਜੀ ਹਾਂਜੀ। ਪ੍ਰੋਪਰ ਹੋ ਜਾਣ ਬਰਾਊਨ।
ਚੰਗੀ ਤਰ੍ਹਾਂ ਕੁੱਕ ਵੀ ਹੋ ਗਿਆ। ਠੀਕ ਆ, ਹੁਣ ਆਪਾਂ ਇਹ 'ਚ ਥੋੜ੍ਹੀ ਜਿਹੀ ਹਲਦੀ ਪਾ ਦਾਂਗੇ।
ਅੱਛਾ ਜੀ। ਠੀਕ ਹੈ ਜੀ।
ਨਮਕ ਆਪਾਂ ਨੇ ਪਹਿਲਾਂ ਪਾਤਾ ਇਹਦੇ ਵਿੱਚ ਥੋੜ੍ਹਾ ਜਿਹਾ ਹਲਦੀ ਨੂੰ ਪਕਾ ਕੇ
ਪਾਤਾ ਸੀਗਾ, ਹਾਂਜੀ। ਹਾਂਜੀ।
2 ਮਿੰਟ, ਫਿਰ ਆਪਾਂ ਇਹਦੇ ਵਿੱਚ ਜੋ ਸੂਜੀ ਭੁੰਨੀ ਸੀ ਉਹ ਸੂਜੀ ਪਾਤੀ ਇਹਦੇ ਵਿੱਚ,
ਹਾਂਜੀ, ਉਹ ਐਡ ਕਰ ਦੇਣੀ ਹੈ। ਠੀਕ ਹੈ। ਇਸ ਤੋਂ ਬਾਅਦ ਐਡ ਕਰਨਾ ਇਹਦੇ ਵਿੱਚ।
ਪਾਣੀ।
ਠੀਕ ਹੈ ਜੀ। ਆ ਲਓ ਜੀ, ਸਾਡਾ ਬਸ ਸਾਰੇ ਇੰਗਰੀਡੀਐਂਟਸ ਪੈ ਗਏ ਉਪਮੇ 'ਚ, ਜੋ ਜੋ ਚੀਜ਼ਾਂ ਪੈਂਦੀਆਂ ਨੇ, ਜਿੱਦਾਂ ਜਿੱਦਾਂ ਬਣਦਾ ਸਾਰਾ ਕੁਝ ਪੈ ਗਿਆ।
ਇਹਦੇ ਵਿੱਚ ਆਪਾਂ ਮੂੰਗਫਲੀ ਵੀ ਫਰਾਈ ਕਰਕੇ ਪਾ ਸਕਦੇ ਹਾਂ।
ਅੱਛਾ ਜੀ।
ਹਾਂ, ਪਾਉਂਦੇ ਹਾਂ ਆਪਾਂ, ਪਰ ਡੈਡੀ ਖਾਂਦੇ ਨਹੀਂ ਇਸ ਕਰਕੇ।
ਹਾਂਜੀ ਹਾਂਜੀ। ਡੈਡੀ ਜੀ ਤੋਂ ਚਬਾਈ ਨਹੀਂ ਜਾਂਦੀ ਐਕਚੁਅਲੀ ਦੰਦਾਂ ਕਰਕੇ, ਥੋੜ੍ਹੇ ਜਿਹੇ ਮਤਲਬ ਟੀਥ ਦੀ ਪ੍ਰੋਬਲਮ ਹੈ, ਉਹਦੇ ਕਰਕੇ।
ਹਾਂ ਹਾਂ
ਨਹੀਂ ਅਸੀਂ ਮੂੰਗਫਲੀ ਜ਼ਰੂਰ ਐਡ ਕਰਦੇ ਹੁੰਦੇ ਹਾਂ ਇਹਦੇ ਵਿੱਚ, ਉਹਦੇ ਨਾਲ ਇੱਕ ਅਲੱਗ ਹੀ ਟੇਸਟ ਆਉਂਦਾ। ਫਰਾਈ ਕਰਕੇ ਪਾਉਂਦੇ ਆਪਾਂ, ਹਨਾ ਮੰਮੀ ਜੀ, ਮੂੰਗਫਲੀ ਉਹਦੇ 'ਚ ਫਰਾਈ ਕਰਕੇ ਪਾਉਂਦੇ ਹਾਂ, ਮਤਲਬ ਉਹਦਾ ਇੱਕ ਅਲੱਗ ਹੀ ਟੇਸਟ।
ਹਾਂ, ਫਰਾਈ ਕਰਕੇ।
ਹਮੇਸ਼ਾ ਮੂੰਗਫਲੀ ਨੂੰ ਆਪਾਂ ਫਰਾਈ ਕਰਕੇ ਹੀ ਪਾਉਣਾ ਵਿੱਚ, ਤੇ ਉਹਦਾ ਮਤਲਬ ਵਧੀਆ ਟੈਕਸਚਰ ਆਊਗਾ। ਅਸੀਂ ਹੁਣ ਇਹ 'ਚ ਨਹੀਂ ਪਾ ਰਹੇ ਹੈਗੇ।
ਬਸ ਹੁਣ ਕਿੰਨਾ ਟਾਈਮ ਲੱਗੂਗਾ ਜੀ ਬਣਦੇ ਹੋਏ?
ਬਣ ਗਿਆ ਬਸ, ਤਿਆਰ ਹੈ ਇਹ।
2-3 ਮਿੰਟ।
ਹਾਂ, ਬਸ 1-2 ਮਿੰਟ ਬਸ, ਜ਼ਿਆਦਾ ਨਹੀਂ।
ਅੱਛਾ ਜੀ।
ਆਲਰੇਡੀ ਕੁੱਕ ਹੋ ਚੁੱਕਿਆ ਇਹ।
ਅੱਛਾ ਜੀ। ਉਪਮਾ ਹੋ ਗਿਆ ਸਾਡਾ ਰੈਡੀ। ਅਸੀਂ ਇਹਨੂੰ ਕਰਾਂਗੇ ਪਲੇਟ ਵਿੱਚ ਸਰਵ। ਹੋ ਚੁੱਕੇ ਨੇ ਜਿਹੜੀ ਸਾਡੀ ਸੂਜੀ ਤੇ ਦੁੱਧ ਹੈ, ਇਹਦਾ ਟੈਕਸਚਰ ਜਿਹਾ ਹੋ ਗਿਆ ਰੈਡੀ। 15 ਮਿੰਟ ਲਈ ਡਿਪ ਕਰਨਾ ਸੀਗਾ ਇਹਨੂੰ ਅਸੀਂ, 15 ਮਿੰਟ ਹੋ ਚੁੱਕੇ ਨੇ। ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਅੱਗੇ ਕੀ ਕਰਨਾ ਆਪਾਂ। ਆ ਲਓ ਜੀ, ਅਸੀਂ ਰੱਖਤੀ ਕੜਾਈ, ਇਹਦੇ ਵਿੱਚ ਐਡ ਕਰਾਂਗੇ ਥੋੜਾ ਜਿਹਾ ਦੇਸੀ ਘਿਓ ਤੇ ਉਸ ਤੋਂ ਬਾਅਦ ਅਸੀਂ ਹੁਣ ਇਹਦੇ ਵਿੱਚ ਐਡ ਕਰਾਂਗੇ ਸਭ ਤੋਂ ਪਹਿਲਾਂ ਗੁੜ ਨੂੰ। ਗੁੜ ਨੂੰ ਅਸੀਂ ਮੈਲਟ ਕਰਾਂਗੇ ਇਹਦੇ ਵਿੱਚ।
ਗੈਸ ਦੀ ਫਲੇਮ ਨਾ ਤੇਜ਼ ਨਹੀਂ ਕਰਨੀ।
ਅੱਛਾ ਜੀ।
ਹਾਂ, ਬਿਲਕੁਲ ਸਿਮ ਫਲੇਮ ਤੇ ਕਰਨਾ ਇਹ।
ਘੱਟ ਫਲੇਮ ਤੇ।
ਹਾਂ, ਬਿਲਕੁਲ ਸਿਮ। ਹਾਂ
ਠੀਕ ਹੈ ਜੀ। ਮਤਲਬ ਦੇਸੀ ਘਿਓ ਦੇ ਵਿੱਚ ਗੁੜ ਨੂੰ ਐਡ ਕਰ ਦੇਣਾ ਸਭ ਤੋਂ ਪਹਿਲਾਂ।
ਹਾਂ, ਦੇਸੀ ਘੀ ਦੇ ਵਿੱਚ ਗੁੜ ਨੂੰ ਐਡ ਕਰ ਦੇਣਾ।
ਹਾਂਜੀ ਹਾਂਜੀ।
ਇਹਨੂੰ ਚੰਗੀ ਤਰ੍ਹਾਂ ਮੈਲਟ ਕਰ ਲੈਣਾ ਆਪਾਂ ਨੇ
ਹਾਂਜੀ,
ਤੇ ਬਿਲਕੁਲ ਵੀ ਵਿੱਚ ਕੋਈ ਡਲੀ ਨਹੀਂ ਰਹਿਣੀ ਚਾਹੀਦੀ ਹੈਗੀ।
ਠੀਕ ਹੈ ਜੀ। ਪ੍ਰੋਪਰ ਮੈਲਟ ਕਰਨਾ ਇਹਨੂੰ ਚੰਗੀ ਤਰੀਕੇ ਨਾਲ।
ਹਾਂ, ਪ੍ਰੋਪਰ ਮੈਲਟ ਕਰਨਾ ਇਹਨੂੰ ਆਪਾਂ ਨੇ। ਹਾਂ, ਇਹਨੂੰ ਹੁਣ ਆਪਾਂ ਮੈਲਟ ਹੋਣ ਦਿੰਦੇ ਹਾਂ।
ਠੀਕ ਹੈ ਜੀ। ਹਾਂਜੀ ਹਾਂਜੀ। ਉਸ ਤੋਂ ਬਾਅਦ ਤੁਹਾਨੂੰ ਅੱਗੇ ਦਿਖਾਉਂਦੇ ਹਾਂ। ਗੁੜ ਚੰਗੀ ਤਰ੍ਹਾਂ ਮੈਲਟ ਹੋ ਜਾਊਗਾ, ਉਹਦੀ ਲੁੱਕ ਇਹੋ ਜਿਹੀ ਆ ਜਾਊਗੀ, ਫੁੱਲਣ ਜਿਹੀ ਲੱਗ ਜਾਊਗਾ ਪ੍ਰੋਪਰ। ਜਦੋਂ ਇਹਦੇ ਵਿੱਚ ਆਪਾਂ ਐਡ ਕਰਨਾ ਜਿਹੜੀ ਆਪਾਂ ਸੂਜੀ ਭਿਓਈ ਹੋਈ ਸੀਗੀ ਦੁੱਧ 'ਚ। ਲਓ ਜੀ, ਕਰਤੀ ਆਪਾਂ ਐਡ। ਆਹ ਦੇਖੋ ਹੁਣ ਤੁਸੀਂ, ਹੁਣ ਇਹਨੂੰ ਅਸੀਂ ਮਿਕਸ ਕਰਾਂਗੇ ਚੰਗੀ ਤਰ੍ਹਾਂ। ਆਹ ਦੇਖੋ, ਆ ਲਓ ਜੀ, ਸਾਡੀ ਸੂਜੀ ਫੁੱਲਣੀ ਸਟਾਰਟ ਹੋ ਗਈ ਨਾ ਮੰਮੀ ਜੀ।
ਹਾਂ,
ਇਹ ਫੁੱਲਣੀ ਸਟਾਰਟ ਹੋ ਗਈ। ਇਹ ਦੇਖੋ ਤੁਸੀਂ, ਇਹਨੂੰ ਐਵੇਂ ਹੌਲੀ ਹੌਲੀ ਘੱਟ ਫਲੇਮ ਤੇ ਐਵੇਂ ਹਿਲਾਉਂਦੇ ਰਹਿਣਾ, ਮਤਲਬ ਨੀਚੇ ਨਹੀਂ ਆਪਾਂ ਲੱਗਣ ਦੇਣਾ ਇਹਨੂੰ। ਸਾਡਾ ਇੱਧਰ ਸੂਜੀ ਹੋ ਰਹੀ ਹੈ, ਭੁੰਨੀ ਜਾ ਰਹੀ ਹੈ ਘੱਟ ਫਲੇਮ ਤੇ। ਉਨੀ ਦੇਰ ਅਸੀਂ ਇੱਧਰ ਕਰਾਂਗੇ ਫਲੇਮ ਔਨ। ਰੱਖਿਆ ਸੀ ਫਰਾਈ ਪੈਨ, ਇਹਦੇ ਵਿੱਚ ਅਸੀਂ ਥੋੜਾ ਜਿਹਾ ਐਡ ਕਰੂੰਗੇ ਦੇਸੀ ਘਿਓ। ਆ ਲਓ ਜੀ, ਦੇਸੀ ਘਿਓ ਪਾ ਕੇ ਇਹਦੇ 'ਚ ਅਸੀਂ ਕਰੂੰਗੇ ਕਾਜੂ ਬਦਾਮ ਰੋਸਟਡ। ਆਪਾਂ ਜ਼ਿਆਦਾ ਨਹੀਂ ਪਾਣਾ ਹੈਗਾ, ਥੋੜਾ ਜਿਹਾ ਪਾਉਂਗੇ। ਘਿਓ ਨੂੰ ਗਰਮ ਹੋਣ ਦੋ ਥੋੜਾ ਜਿਹਾ, ਚੰਗੀ ਤਰ੍ਹਾਂ ਕਰੂੰਗੇ। ਇੱਧਰ ਸਾਡਾ ਹੋ ਰਿਹਾ ਇਹ, ਇੱਧਰ ਅਸੀਂ ਕਰ ਰਹੇ ਹਾਂ ਕਾਜੂ ਬਦਾਮ ਰੋਸਟਡ। ਆ ਲਓ ਜੀ, ਇੱਧਰ ਆ ਦੇਖੋ, ਸਾਡਾ ਸੂਜੀ ਹੌਲੀ ਹੌਲੀ ਕੜਾਹ ਦੀ ਆਪਣੀ ਉਹ ਸ਼ੇਪ, ਜਿੱਦਾਂ ਮਤਲਬ ਕੜਾਹ ਹੁੰਦਾ, ਉਹ ਚੀਜ਼ ਬਣਨਾ ਸਟਾਰਟ ਹੋ ਰਿਹਾ ਇਹ ਹੌਲੀ ਹੌਲੀ। ਇੱਧਰ ਸਾਡੇ ਬਦਾਮ ਕਾਜੂ ਹੋ ਰਹੇ ਨੇ ਰੋਸਟਡ। ਆ ਲਓ ਜੀ, ਆ ਦੇਖੋ, ਜਿੱਦਾਂ ਕੜਾਹ ਹੁੰਦਾ ਆਪਣਾ ਜੋ ਵੀ ਹੁੰਦਾ, ਉਹਦੀ ਪ੍ਰੋਪਰ ਸ਼ੇਪ ਆ ਗਈ। ਪਰ ਥੋੜਾ ਜਿਹਾ ਹਲਕਾ ਜਿਹਾ ਹੋਰ ਭੁੰਨਾਂਗੇ ਆਪਾਂ ਇਹਨੂੰ।
ਇੱਧਰ ਸਾਡੇ ਹੋ ਗਏ ਕਾਜੂ ਬਦਾਮ ਰੋਸਟਡ, ਉਧਰ ਸਾਡਾ ਹੋ ਗਿਆ ਸੂਜੀ ਰੈਡੀ ਹਲਵੇ ਵਾਲੀ। ਸਾਡਾ ਜਿਹੜਾ ਹਲਵਾ, ਉਹਨੂੰ ਟਾਈਮ ਲੱਗਣਾ, ਮਤਲਬ ਇਹ ਇੰਨੀ ਜਲਦੀ ਨਹੀਂ ਬਣਦਾ, ਕਿਉਂਕਿ ਇਹਨੂੰ ਅਸੀਂ ਬਣਾਉਂਦੇ ਹਾਂ ਘੱਟ ਫਲੇਮ 'ਚ। ਇਹਨੂੰ ਅਸੀਂ ਚੰਗੀ ਤਰ੍ਹਾਂ ਭੁੰਨਾਂਗੇ ਪਹਿਲਾਂ, ਭੁੰਨ ਕੇ ਇਹਦਾ ਜਦ ਕਲਰ ਚੇਂਜ ਹੋਊਗਾ ਅਸਲੀ ਤਾਂ ਉਦੋਂ ਇਹਨੇ ਪੱਕਣਾ। ਹਲੇ ਤਾਂ ਇਹਦੀ ਦੇਖੋ ਕਲਰ ਤੁਸੀਂ ਵਾਈਟ ਜਿਹਾ, ਇਹ ਹਲੇ ਪ੍ਰੋਪਰ ਬਰਾਊਨ ਨਹੀਂ ਹੋਇਆ ਹੈਗਾ। ਇਹਨੂੰ ਹਲਕਾ ਹਲਕਾ ਹਿਲਾਉਂਦੇ ਰਵਾਂਗੇ, ਜਿਹੜਾ ਕਿ ਸਾਡਾ ਨੀਚੇ ਨਾ ਲੱਗੇ। ਸਾਡੇ ਕਾਜੂ ਬਦਾਮ ਰੋਸਟਡ ਕਰ ਲਏ ਅਸੀਂ ਇੱਧਰ। ਤੇ ਮਤਲਬ ਜਿਹੜੀ ਇਹ ਮਤਲਬ ਸੂਜੀ ਹੈ ਨਾ, ਮਤਲਬ ਇਹਨੂੰ ਬਣਾਉਣ ਦਾ ਮਤਲਬ ਤਰੀਕੇ ਅਲੱਗ-ਅਲੱਗ ਤਰ੍ਹਾਂ ਦੇ ਨੇ। ਕੋਈ ਸਿੰਪਲ ਸੂਜੀ ਦਾ ਕੜਾਹ ਬਣਾ ਲੈਂਦਾ, ਕੋਈ ਕੁਛ ਐਡ ਕਰਦਾ ਇਹਦੇ ਵਿੱਚ, ਕੋਈ ਕੁਛ ਕਰਦਾ। ਅਸੀਂ ਅੱਜ ਤੁਹਾਨੂੰ ਕੁਛ ਇੱਕ ਡਿਫਰੈਂਟ ਰੈਸਪੀ ਸਵੀਡਿਸ਼ ਦੇ ਰਹੇ ਹਾਂ ਵੀ ਜਿਹੜੀ ਤੁਸੀਂ ਆਪਣੇ ਘਰੇ ਟਰਾਈ ਕਰੋ ਤੇ ਖਾ ਕੇ ਦੇਖੋ, ਤੇ ਵੀ ਤੁਸੀਂ ਸਾਨੂੰ ਦੱਸਿਓ ਕਮੈਂਟ ਕਰਕੇ ਵੀ ਅਸੀਂ ਜਿਹੜੀ ਰੈਸਪੀ ਇਹ ਬਣਾਈ ਹੈ ਵੀ ਤੁਸੀਂ ਘਰੇ ਟਰਾਈ ਕੀਤੀ ਹੈ, ਤੁਹਾਨੂੰ ਇਹਦਾ ਟੇਸਟ ਕਿੱਦਾਂ ਦਾ ਲੱਗਿਆ। ਮਤਲਬ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਕੁਝ ਡਿਫਰੈਂਟ ਲਿਆਈਏ ਤੁਹਾਡੇ ਵਾਸਤੇ। ਮਤਲਬ ਅਸੀਂ ਸੇਮ ਕਿਸੇ ਦੀ ਕਾਪੀ ਨਹੀਂ ਕਰਦੇ ਜਾਂ ਕੁਝ ਵੀ, ਅਸੀਂ ਕੁਝ ਦਿਮਾਗ ਤੋਂ ਡਿਫਰੈਂਟ ਜਿਹੀ ਚੀਜ਼ ਬਣਾਉਂਦੇ ਹਾਂ ਵੀ ਜਿਹੜੀ ਤੁਹਾਨੂੰ ਵਧੀਆ ਲੱਗੇ ਤੇ ਤੁਸੀਂ ਕਹੋ ਵੀ ਅਸੀਂ ਵੀ ਬਣਾਉਂਗੇ ਆਪਣੇ ਘਰੇ। ਤੇ ਆ ਲਓ ਜੀ, ਥੋੜਾ ਥੋੜਾ ਕਲਰ ਹੋਣਾ ਚੇਂਜ ਸਟਾਰਟ ਹੋ ਗਿਆ ਇਹਦਾ। ਦੇਖੋ, ਥੋੜਾ ਜਿਹਾ ਹੋਰ ਕਰੂੰਗੇ ਇਹਨੂੰ ਅਸੀਂ। ਸਾਡਾ ਸੂਜੀ ਦਾ ਹਲਵਾ ਹੋ ਗਿਆ ਰੈਡੀ ਤੇ ਇਹਦਾ ਕਲਰ ਹੋ ਗਿਆ ਚੇਂਜ ਹੁਣ। ਇਹ ਸੀਗਾ ਪਹਿਲਾਂ ਵਾਈਟ ਵਾਈਟ, ਇਹ ਹੋ ਗਿਆ ਹੁਣ ਬਰਾਊਨ, ਪ੍ਰੋਪਰ ਪੱਕ ਗਿਆ ਚੰਗੇ ਤਰੀਕੇ ਨਾਲ। ਅਸੀਂ ਹੁਣ ਬਸ ਇਹਦੀ ਫਲੇਮ ਕਰ ਦੇਣੀ ਹੈ ਬੰਦ ਤੇ ਫਿਰ ਇਹਨੂੰ ਕਰਦੇ ਹਾਂ ਸਰਵ ਤੇ ਤੁਹਾਨੂੰ ਦਿਖਾਉਂਦੇ ਹਾਂ। ਇਹਦੇ ਵਿੱਚ ਅਸੀਂ ਕਰਤੇ ਕਾਜੂ ਬਦਾਮ ਐਡ। ਆ ਲਓ ਜੀ, ਹੁਣ ਇਹਨਾਂ ਦੀ ਤੁਹਾਨੂੰ ਮੈਂ ਫਾਈਨਲ ਲੁੱਕ ਦਿਖਾਨੀ ਆ। ਦੇਖੋ ਕਿੰਨੇ ਵਧੀਆ ਲੱਗ ਰਹੇ ਨੇ ਇਹ ਮਿਕਸ ਕਰਕੇ। ਆ ਦੇਖੋ ਕਿੰਨਾ ਵਧੀਆ ਕਲਰ ਆਇਆ ਸਾਡੇ ਹਲਵੇ ਦਾ, ਕੜਾਹ ਦਾ। ਕੋਈ ਲੋ, ਅਸੀਂ ਕਰਤਾ ਸਰਵ ਬਾਉਲ ਵਿੱਚ ਆਪਣੇ। ਆ ਲਓ ਜੀ, ਇਹ ਕਰਤਾ ਅਸੀਂ ਸਰਵ ਟੇਸਟੀ ਟੇਸਟੀ ਹਲਵਾ। ਹੁਣ ਇਹਦੇ ਉੱਤੇ ਅਸੀਂ ਐਡ ਕਰੂੰਗੇ ਥੋੜਾ ਜਿਹਾ ਡਰਾਈ ਫਰੂਟ। ਆ ਦੇਖੋ, ਕਰਤਾ ਸੀ ਉੱਪਰ ਡਰਾਈ ਫਰੂਟ। ਆ ਲਓ ਜੀ, ਸਾਡਾ ਹਲਵਾ ਹੋ ਗਿਆ ਰੈਡੀ। I hope ਤੁਹਾਨੂੰ ਸਾਰਿਆਂ ਨੂੰ ਸਾਡਾ ਹਲਵਾ ਵਧੀਆ ਲੱਗੂਗਾ। ਤੁਸੀਂ ਸਾਰੇ ਜਣੇ ਆਪਣੇ ਘਰੇ ਕਰਿਓ ਟਰਾਈ ਤੇ ਫਿਰ ਸਾਨੂੰ ਦੱਸਿਓ ਕਮੈਂਟ ਕਰਕੇ, ਤੁਸੀਂ ਆਪਣੇ ਸਾਰਿਆਂ ਨੇ ਘਰੇ ਕੀਤਾ ਟਰਾਈ, ਵੀ ਤੁਹਾਨੂੰ ਹਲਵਾ ਕਿੱਦਾਂ ਦਾ ਲੱਗਿਆ ਤੇ ਖਾਣ 'ਚ ਕਿੱਦਾਂ ਦਾ ਸੀਗਾ। ਇਹਦਾ ਇੱਕ ਅਲੱਗ ਹੀ ਟੇਸਟ ਆਉਂਦਾ। ਇਹਦੇ ਵਿੱਚ ਅਸੀਂ ਦੁੱਧ, ਗੁੜ, ਸੂਜੀ, ਘਿਓ ਤੇ ਡਰਾਈ ਫਰੂਟਸ ਐਡ ਕੀਤੇ ਨੇ, ਚਾਰ ਪੰਜ ਚੀਜ਼ਾਂ ਐਡ ਕੀਤੀਆਂ ਨੇ। ਇਹ ਚੀਜ਼ਾਂ ਸਾਨੂੰ ਕਿਤੋਂ ਵੀ ਲੈ ਕੇ ਆਉਣ ਦੀ ਜ਼ਰੂਰਤ ਨਹੀਂ ਹੈ। ਜੇ ਅਸੀਂ ਕੁਝ ਇਹੋ ਜਿਹਾ ਮਿੱਠਾ ਖਾਣ ਨੂੰ ਸਾਡਾ ਦਿਲ ਕਰੇ ਤਾਂ ਤੁਸੀਂ ਆਪਣੇ ਘਰੇ ਇਹ ਚੀਜ਼ਾਂ ਸਾਰਿਆਂ ਦੇ ਪਈਆਂ ਹੀ ਹੁੰਦੀਆਂ ਨੇ ਆਲਮੋਸਟ, ਕਿਉਂਕਿ ਆਪਣੀ ਡਾਈਟ ਇਹੋ ਜਿਹੀ ਹੈ ਕਿ ਆਪਾਂ ਇਹ ਚੀਜ਼ਾਂ ਆਲਮੋਸਟ ਰੱਖਦੇ ਹਾਂ।
ਤੇ ਤੁਹਾਨੂੰ ਕੁਝ ਵੀ ਬਾਜ਼ਾਰ ਤੋਂ ਲੈ ਕੇ ਆਉਣ ਦੀ ਜ਼ਰੂਰਤ ਨਹੀਂ ਹੈਗੀ ਤੇ ਤੁਸੀਂ ਇਹ ਵਾਲਾ ਹਲਵਾ ਆਪਣੇ ਘਰੇ ਬਣਾ ਸਕਦੇ ਹੋ ਆਸਾਨ ਤਰੀਕੇ ਨਾਲ, ਬਹੁਤ ਵਧੀਆ ਤਰੀਕਾ ਤੇ ਟੇਸਟ ਇੰਨਾ ਵਧੀਆ ਹੋਊਗਾ, ਤੁਸੀਂ ਖੁਦ ਕਹੋਗੇ ਵੀ ਇਹ ਬਹੁਤ ਸਵਾਦ ਹੈ। ਤੇ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਥੇ ਹੀ ਆਪਾਂ ਕਰਦੇ ਹਾਂ ਵਲੌਗ the and. I hope ਤੁਹਾਨੂੰ ਸਾਰਿਆਂ ਨੂੰ ਸਾਡਾ ਵਲੌਗ ਵਧੀਆ ਲੱਗੂਗਾ ਤੇ ਤੁਸੀਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡੀ ਇਹ ਵਾਲੀ ਸਵੀਟ ਡਿਸ਼ ਜੀ ਕਿਵੇਂ ਲੱਗੀ। ਤੇ ਮਿਲਦੇ ਆ ਕਿਸੇ ਨੈਕਸਟ ਵਲੌਗ 'ਚ, ਇਸ ਤੋਂ ਵਧੀਆ ਵਲੌਗ ਲੈ ਕੇ ਆਉਂਗੇ। ਅੱਜ ਸਾਡਾ ਦਿਲ ਕਰ ਰਿਹਾ ਸੀ ਕੁਝ ਰੈਸਪੀ ਵਗੈਰਾ ਬਣਾਉਣ ਨੂੰ, ਤਾਂ ਅਸੀਂ ਇਹ ਵਾਲਾ ਵਲੌਗ ਲੈ ਕੇ ਆਏ, ਨਹੀਂ ਤਾਂ ਅਸੀਂ ਡੇਲੀ ਵਲੌਗਸ ਪਾਉਂਦੇ ਹੀ ਹਾਂ ਆਪਣੇ ਡੇਲੀ ਰੂਟੀਨ ਵਾਲੇ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਨੈਕਸਟ ਵਲੌਗ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਰਿਆਂ ਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ। ਓਕੇ ਜੀ, ਬਾਏ ਬਾਏ, ਟੇਕ ਕੇਅਰ।